ਹੈਂ? ਬਣਾਓ ਇਹਨਾਂ ਦੀ ਮੂਵੀ ਬਣਾ, ਬਣਾ ਮਨਪ੍ਰੀਤ ਮੂਵੀ। ਪਤਾ ਵੀ ਛੱਡੀਆਂ ਨੇ। ਦੱਸੋ ਕੀ ਪ੍ਰੋਬਲਮ ਆ? ਦੱਸੋ ਕਾਹਦੇ ਵਾਸਤੇ ਰੋਕਿਆ ਚੌਂਕ? ਦੱਸੋ ਕੀ ਗੱਲ ਆ?
ਸੱਤਾਂ ਪਿੰਡਾਂ ਦੀ ਬੱਤੀ ਬੰਦ ਆ ਜੀ।
ਕਿੱਥੇ?
ਸਵੇਰ 3 ਵਜੇ।
ਤੇ ਬੰਦੀ ਆ ਜਿਹੜੇ ਲੋਕ ਆ ਚੌਂਕ ਵਾਲੇ, ਇਹਨਾਂ ਨੇ ਕੀਤੀ ਬੰਦ?
ਉਹ ਬੰਦ ਨਹੀਂ, ਅੱਗੇ ਸਾਡੀ ਕੋਈ ਸੁਣਵਾਈ ਨਹੀਂ ਕਰਦਾ।
ਕਿਉਂ ਨਹੀਂ ਸੁਣਵਾਈ? ਚਲੋ ਚੱਲੀਏ ਬਿਜਲੀ ਘਰ।
ਚਲੋ, ਪੈਦਲ ਹੀ ਚੱਲਣਾ। ਚਲੋ, ਚਲੋ, ਪੈਦਲ ਚੱਲੀਏ ਸਾਰੇ ਏਦਾਂ ਹੀ।
ਉੱਥੇ ਕੁਝ ਵੀ ਨਹੀਂ ਹੈਗਾ। ਇੱਥੇ ਖੜੇ ਰਹੋ, ਉੱਥੇ ਬਿਜਲੀ ਦਫ਼ਤਰ 'ਚ ਕੋਈ ਬੰਦਾ ਨਹੀਂ ਹੈਗਾ।
ਇਹ ਤੁਹਾਡੀ ਸਿਰਦਰਦੀ, ਓਏ, ਅਸੀਂ ਲਾਈਨ ਚਾਲੂ ਕਰੋ। ਇੱਕ ਮਿੰਟ, ਇਹ ਤੁਹਾਡੀ ਸਿਰਦਰਦੀ ਥੋੜੀ, ਮੈਂ ਤੁਹਾਡੇ ਨਾਲ ਚੱਲਿਆ ਬਤੌਰ ਐਸਐਚਓ।
ਨਹੀਂ, ਨਹੀਂ,
ਫਿਰ ਇੱਥੇ ਆ ਜਾਓ।
ਬੰਦਾ ਕੋਈ ਨਹੀਂ ਹੈਗਾ।
ਉੱਥੇ ਕੋਈ ਜੇਈ ਨਹੀਂ ਹੈਗਾ, ਕੋਈ ਐਸਡੀਓ ਨਹੀਂ ਹੈਗਾ, ਕੋਈ ਨਹੀਂ ਹੈਗਾ, ਕੋਈ ਮੁਲਾਜ਼ਮ ਹੀ ਹੈ ਨਹੀਂ ਉੱਥੇ।
ਨਾ ਆਊ, ਆਪਾਂ ਐਸਡੀਐਮ ਨੂੰ ਸੱਦਾਂਗੇ।
ਉਹਦਾ ਬੰਦਾ ਹੀ ਕੋਈ ਨਹੀਂ, ਉਹਦਾ ਪਿੱਛੇ ਨਹੀਂ ਆ।
ਉਹ ਕਿੰਨੇ ਫੋਨ ਕੀਤੇ ਪੁੱਛੋ ਸਾਰੇ ਨੂੰ। ਪੁੱਛੋ ਕਿੰਨੇ ਫੋਨ ਕੀਤੇ, ਪੁੱਛੋ ਕਿੰਨੇ ਫੋਨ ਕੀਤੇ।
ਜੇ ਤੁਹਾਨੂੰ ਪ੍ਰੋਬਲਮ ਹੈ, ਚਲੋ ਮੈਂ ਤੁਹਾਨੂੰ ਕਹਿੰਦਾ ਬਿਜਲੀ ਘਰ।
ਉੱਥੇ ਹੈ ਕੋਈ ਨਹੀਂ।
ਇਹ ਕੌਣ ਹੁੰਦਾ ਤੁਹਾਨੂੰ ਰੋਕਣ ਵਾਲਾ ਧਰਨਾ?
ਕੀ ਕਰਨਾ ਉੱਥੇ ਜਾ ਕੇ?
ਬਿਲਕੁਲ ਰੋਡ ਆ। ਬਾਅਦ ਚ ਨਾ ਕਿਹੋ ਕਿ ਸਾਡੇ ਪਾਸਪੋਰਟ ਨਹੀਂ ਬਣਦਾ।
ਸਾਡੇ ਇੱਕ ਬੰਦਾ ਨਾਲ ਲੈ ਲਓ ਤੁਸੀਂ, ਜਾ ਕੇ ਵੇਖ ਪਤਾ ਕਰ ਲਓ। ਸਾਡਾ ਇੱਕ ਬੰਦਾ ਨਾਲ ਲੈ ਲਓ।
ਦੋ ਤਿੰਨ ਬੰਦੇ ਨਾਲ ਚੱਲ।
ਦੋ ਤਿੰਨ ਬੰਦੇ।
ਸਾਡਾ ਬੰਦਾ ਨਾਲ ਲੈ ਲਓ ਤੁਸੀਂ, ਸਾਰੇ ਕੱਲ੍ਹ ਹੀ ਜਾਣਾ।
ਦੋ ਤਿੰਨ ਬੰਦੇ ਲੈ।
ਸਾਡੇ ਦੋ ਬੰਦੇ ਲਵੋ, ਪੰਜ ਬੰਦੇ ਲਵੋ, ਨਾਲ ਚੱਲੋ। ਅਸੀਂ।